ਪਾਣੀ ਤੋਂ ਜੇਵਾਕ ਬੱਚਾ ਬੱਚਿਆਂ ਨੂੰ ਦੂਰ ਰੱਖਿਓ ਪਾਣੀ ਦਾ ਖਾਦ ਰੱਖਿਓ ਜੇ ਆਪਣੇ ਤੇ ਕੋਕੀ ਆਪਣੀ ਬਾਦਰ ਫੱਕੀ ਆਪਾਂ ਨਾਲ ਆ ਤੁਹਾਡੇ ਮੰਤਰੀ ਸਾਹਿਬ ਨੇ ਵੀ ਦੱਸਿਆ ਵੀ ਚਾਰ ਚਾਹੀਦਾ ਅਸੀਂ ਸਾਡੇ ਇਲਾਕੇ ਚੋਂ ਚਾਰ ਹੀ ਭੇਜ ਮੈਂ ਤਕਰੀਬਨ ਅੱਜ ਜੋ ਨਾਲੇ ਦੇ ਕਈ ਪਿੰਡਾਂ ਦਾ ਕਲਦੀਪਾ ਵਾਲੀ ਬਾਕੀ ਨਾਲ ਦੌਰਾ ਕਰਕੇ ਆਇਆ ਹਾਂ ਬਹੁਤ ਤਰਸ ਚੋਗ ਜਿਹੜੇ ਹਾਲਾਤ ਨੇ ਉਹ ਬੜੇ ਹੋਏ ਨੇਗੇ ਚਲੋ ਅਸੀਂ ਵੀ ਅੱਜ ਰਾਸ਼ਨ ਵਾਲਿਆਂ ਨੂੰ ਰਾਸ਼ਨ ਦੇ ਕੇ ਆਏ ਆਂ ਤਰਪਾਲ ਨਾਲ ਨੂੰ ਤਰਪਾਲ ਦੇ ਕੇ ਆਏ ਆਂ ਪਰ ਉਸ ਤੋਂ ਬਿਨਾ ਵੀ ਜਿਹੜੀਆਂ ਬੜੀਆਂ ਜ਼ਰੂਰਤਾਂ ਨੇ ਅੱਜ ਵੀ ਐ ਤੇ ਕੁਝ ਦਿਨਾਂ ਬਾਅਦ ਵੀ ਜਿੰਨਾਂ ਜ਼ਰੂਰਤਾਂ ਮੈਡੀਸਿਨ ਦੀਆਂ ਹੋਰ ਵੀ ਜਿੱਥੇ ਕੀ ਕੀ ਜ਼ਰੂਰਤਾਂ ਪੈਣੀਆਂ ਨੇ ਉਹ ਵੀ ਜਿਹੜਾ ਚੈੱਕ ਕਰਕੇ ਆਇਆ ਹਾਂ ਲਾਤ ਤੇ ਵੇਖੋ ਅਜੇ ਮੰਨ ਲਓ ਚਿੰਤਾ ਕਰਨ ਦੀ। ਪਰ ਅੱਗੇ ਨਾਲੋਂ ਥੋੜੇ ਠੀਕ ਹੋ ਰਹੇ ਅੱਜ ਫੁੱਟ-ਫੁੱਟ ਪਾਣੀ ਜਿਹੜਾ ਘਟਿਆ। ਕਈ ਪਿੰਡਾਂ ਦੇ ਵਿੱਚ ਅਸੀਂ ਗਏ ਟਰੈਕਟਰਾਂ ਦੇ ਉੱਤੇ ਪਾਣੀ ਬਹੁਤ ਜ਼ਿਆਦਾ ਹੈ ਗੱਡੀਆਂ ਨਹੀਂ ਜਾ ਸਕਦੀਆਂ। ਉਹ ਦਸੀ ਲੋਕਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ ਜਿੰਨਾ ਮਰਜ਼ੀ ਔਖਾ ਟਾਈਮ ਆ ਜੀ। ਤੁਸੀਂ ਦੇਖੋ ਕਿ ਇੱਥੇ ਪਿੱਛੇ ਬਹੁਤ ਪਾਣੀ ਹੈ ਤੇ ਕਈ ਪਿੰਡ ਤਾਂ ਇਦਾਂ ਹੁੰਦੇ ਜਿੱਥੇ 6-6 ਫੁੱਟ 8-8 ਫੁੱਟ ਪਾਣੀ ਹੈ। ਜਿਹੜਾ ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ ਜਿਵੇਂ ਸਵੇਰ ਦੇ ਅਸੀਂ ਅਤੇ ਦੇਖ ਰਿਹਾ ਜਿਕਰ ਕਰ ਰਹੇ ਹਾਂ ਕੱਲੇ ਅਜਨਾਲੇ ਹਲਕੇ 'ਚ 30000 ਏਕੜ ਹੈ ਜਿਹਦਾ ਨੁਕਸਾਨ ਹੋਇਆ ਇਸ ਤੋਂ ਬਿਨਾ ਤੁਸੀਂ ਦੇਖੋ ਵੀ ਘਰਾਂ ਦੇ ਵਿੱਚ ਕਈਆਂ ਦੇ ਵਿੱਚ 6 6 8 8 ਫੁੱਟ ਪਾਣੀ ਹੈ ਲੋਕ ਆਪਦੀਆਂ ਛੱਤਾਂ ਦੇ ਬੈਠੇ ਉੱਪਰ ਚਾਰਾ ਤੱਕ ਵੀ ਹੈ ਨਹੀਂ ਤੁਸੀਂ ਦੇਖੋ ਵੀ ਉੱਪਰੋਂ 20 ਪੈ ਰਹੇ ਆ ਤੇ ਕੱਲੀ ਤਰਪਾਲ ਦੇ ਸਹਾਰੇ ਨਾਲ ਲੋਕ ਜਿਹੜੇ ਛੱਤਾਂ ਤੇ ਬੈਠੇ ਆ ਤੇ ਕਈਆਂ ਲੋਕ ਆਪਣੇ ਪਸ਼ੂ ਵੀ ਕਹਿੰਦੇ ਕਿ ਕਿੱਲੇ ਨਾਲ ਫੁੱਲਣ ਸੌ ਮੀ ਲੱਗਿਆ ਤੇ ਉੱਥੇ ਬੰਨੇ ਬਣਾਈ ਉਹਨਾਂ ਦੇ ਕਹੇ ਲੋਕ ਵੀ ਸਾਹ ਕੁੱਟ ਕੇ ਜਿਹੜੀ ਮੌਤ ਹੈ ਉਹ ਹੋ ਗਈ ਅਦੇ ਨਾਲੇ ਦੇ ਲੋਕ ਮੇਰਾ ਪਰਿਵਾਰ ਨੇ ਉਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਰਹਿਣਾ ਮੇਰੀ ਕੁੱਤੀ ਆ ਸਰਦਾਰ ਭਗਵਾਨ ਸੇ ਮਾਨ ਦੀ ਸਰਕਾਰ ਜਿਹੜੀ ਉਹ ਤੁਹਾਡੇ ਨਾਲ ਆ